ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਤੁਸੀਂ ਕਿਵੇਂ ਹੋ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਹੱਸਦੇ ਵਸਦੇ ਰੱਖਣ ਜੀ। ਇੱਥੇ ਮੈਂ ਕਰ ਰਹੀ ਸੀ ਜੀ ਸੂਟ ਸਿਲਾਈ, ਜਿਹੜਾ ਕੱਲ੍ਹ ਕੱਟ ਕੇ ਰੱਖਿਆ ਸੀ ਆਪਾਂ। ਅੱਜ ਜਿੰਨਾ ਕੁ ਟਾਈਮ ਮਿਲਿਆ ਓਨਾ ਕੁ ਆਪਾਂ ਕਰ ਲਾਂਗੇ ਜੀ। ਇੱਕ ਦਿਨ ਦੇ ਵਿੱਚ ਤਾਂ ਨਹੀਂ ਬਣਦਾ ਜੀ, ਇਹ ਤਾਂ ਆਪਾਂ ਨੂੰ ਪਤਾ ਹੀ ਹੈ, ਜਿਹੜੀਆਂ ਭੈਣਾਂ ਇਕੱਲੀਆਂ ਨੇ ਕੰਮ ਕਰਨ ਵਾਲੀਆਂ। ਦਿਨ ਬਹੁਤ ਛੋਟੇ ਨੇ ਹੁਣ, ਇੰਨਾ ਟਾਈਮ ਨਹੀਂ ਨਿਕਲਦਾ ਜੀ ਵੀ ਇੱਕ ਦਿਨ ਦੇ ਵਿੱਚ ਸੂਟ ਪੂਰਾ ਹੋ ਜੇ। ਚਲੋ ਕੋਈ ਗੱਲ ਨਹੀਂ ਜੀ, ਬਣ ਜੂਗਾ, 2-3 ਦਿਨਾਂ ਦੇ ਵਿੱਚ ਬਣ ਜੂਗਾ। ਅੱਜ ਕਮੀਜ਼ ਤਾਂ ਥੋੜ੍ਹਾ ਹੀ ਰਹਿ ਗਿਆ, ਬਾਹਾਂ ਜੜਨ ਵਾਲੀਆਂ ਰਹਿ ਗਈਆਂ ਜੀ, ਬਾਕੀ ਤਾਂ ਬਣ ਗਿਆ। ਫਿਰ ਮੈਂ ਸਬਜ਼ੀ ਕੱਟਣੀ ਸੀਗੀ, ਜੇ ਤਾਂ ਕੋਈ ਦਾਲ ਵਗੈਰਾ ਧਰਨੀ ਹੈ ਜੀ, ਉਹ ਤਾਂ ਪਾ ਕੇ ਧਰੀ ਜਾਂਦੀ ਹੈ ਜਲਦੀ, ਸਬਜ਼ੀ ਕੱਟਣ ਨੂੰ ਟਾਈਮ ਲੱਗ ਜਾਂਦਾ, ਤੇ ਨਹੀਂ ਫਿਰ ਅੱਧਾ ਘੰਟਾ ਹੋਰ ਲੱਗ ਜਾਂਦਾ ਜੀ ਇੱਧਰ। ਚਲੋ ਕੋਈ ਗੱਲ ਨਹੀਂ ਜੀ, 2-3 ਦਿਨਾਂ ਦੇ ਵਿੱਚ ਬਣ ਜੂ। ਜਦੋਂ ਕੱਟ ਲਿਆ ਆਪਾਂ ਫਿਰ ਤਾਂ ਚੀਜ਼ ਬਣ ਹੀ ਜਾਂਦੀ ਹੈ, ਜਿੰਨਾ ਚਿਰ ਪਿਆ ਰਹਿੰਦਾ ਤਾਂ ਘੋਲ ਹੋਈ ਰਹਿੰਦੀ ਹੈ ਜੀ। ਇੱਕ ਜਿਹੜਾ ਸੂਟ ਨਾ ਪਿਆ ਰਹੇ, ਲਮਕੀ ਜੇ ਜਾਵੇ, ਉਹ ਫਿਰ ਬਹੁਤ ਔਖਾ ਬਣਦਾ। ਜੇ ਨਾਲ ਦੀ ਨਾਲ ਬਣ ਜੇ ਲਗਾਤਾਰ, ਫਿਰ ਬਹੁਤ ਛੇਤੀ ਬਣ ਜਾਂਦਾ ਜੀ, ਤੇ ਜੀ ਵੀ ਲੱਗਦਾ ਕੰਮ ਕਰਨ ਤੇ। ਜਿਹੜਾ ਕੰਮ ਲਮਕੀ ਜੇ ਜਾਂਦਾ ਨਾ, ਫਿਰ ਤਾਂ ਉਹ ਮਸਾਂ ਹੀ ਪੂਰ ਚੜ੍ਹਦਾ। ਇੱਥੇ ਕੋਲੇ ਰੱਖੀਆਂ ਹੋਈਆਂ ਨੇ ਇੱਧਰ ਸਬਜ਼ੀਆਂ ਮੰਗਾਈਆਂ ਸੀ ਮੈਂ, ਮੰਜੇ ਤੇ ਸਬਜ਼ੀਆਂ ਪਈਆਂ ਨੇ। ਆਲੂ ਪਿਆਜ਼ ਮੰਗਾਏ ਸੀ ਨਾਲ, ਦੋ ਸਬਜ਼ੀਆਂ ਮੰਗਾ ਲਈਆਂ ਸੀ, ਇੱਕ ਅੱਜ ਲਈ ਤੇ ਇੱਕ ਕੱਲ੍ਹ ਲਈ ਜੀ। ਇਕੱਠੀਆਂ ਦੋ ਮੰਗਾ ਲਈਆਂ। ਇਹ ਲੱਗ ਗਈ ਸੀ ਜੀ ਮੈਂ ਇੱਥੇ ਸਬਜ਼ੀ ਕੱਟਣ।
ਥੋੜ੍ਹੀਆਂ ਥੋੜ੍ਹੀਆਂ ਇਹਨਾਂ ਨੂੰ ਛਿੱਲ ਲਾਂਗੇ। ਬਾਹਰ ਤਾਂ ਨਾ ਮੱਖੀਆਂ ਬਹੁਤ ਜ਼ਿਆਦਾ ਨੇ, ਬੈਠਣਾ ਹੀ ਔਖਾ ਕਰਦੇ ਨੇ। ਮੈਂ ਸਾਹਮਣੇ ਕਰਿਆ ਸੀ ਮੰਜਾ ਵੀ ਸਾਵੇਂ ਘੱਟ ਆਉਣਗੀਆਂ, ਪਰ ਉਨੀ ਹੀ ਆਈ ਜਾਂਦੀਆਂ ਨੇ ਜੀ। 2 ਦਿਨ ਤਾਂ ਮੌਸਮ ਹੈ ਨਹੀਂ ਸੀਗਾ ਜੀ ਵਧੀਆ, ਪਤਾ ਨਹੀਂ ਬੱਦਲ ਸੀ ਕਿ ਧੁੰਦ ਸੀ। ਅੱਜ ਤਾਂ ਧੁੱਪ ਰਹੀ ਹੈ ਸਾਰਾ ਦਿਨ, ਗਰਮੀ ਆਉਂਦੀ ਸੀ ਧੁੱਪੇ ਬੈਠਿਆਂ ਨੂੰ। ਅੱਜ ਤਾਂ ਸਵੇਰੇ ਧੁੰਦ ਸੀਗੀ। ਅੱਜ ਪੋਹ ਦਾ ਮਹੀਨਾ ਚੜ੍ਹ ਗਿਆ ਜੀ। ਸਾਰੇ ਭੈਣ ਭਰਾਵਾਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਇਹ ਸ਼ਹੀਦੀਆਂ ਦਾ ਮਹੀਨਾ ਜੀ ਜਿਹੜਾ ਸ਼ੁਰੂ ਹੋਇਆ ਹੁਣ, ਛੋਟੇ ਛੋਟੇ ਬੱਚਿਆਂ ਦੀਆਂ ਸ਼ਹੀਦੀਆਂ ਹੋਈਆਂ ਨੇ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਦਿੱਤਾ ਸਾਰਾ ਇੱਕ ਹਫ਼ਤੇ ਦੇ ਵਿੱਚ, ਤੇ ਆਪਾਂ ਨੂੰ ਜ਼ਰੂਰ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਜੀ, ਜਿੰਨਾ ਹੋ ਸਕੇ ਪਾਠ ਕਰਨਾ ਚਾਹੀਦਾ ਜੀ। ਜਿਹੜੇ ਸਾਰੇ ਸਾਲ ਦੇ ਵਿੱਚ ਵੀ ਪਾਠ ਨਹੀਂ ਕਰਦੇ, ਗੁਰੂ ਘਰ ਨਹੀਂ ਜਾਂਦੇ, ਇਹ ਮਹੀਨਾ ਜ਼ਰੂਰ ਜਾਣਾ ਚਾਹੀਦਾ। ਕਿੰਨੇ ਨਿੱਕੇ ਨਿੱਕੇ ਬੱਚੇ ਸੀਗੇ।
ਸਵੇਰੇ ਗਏ ਸੀਗੇ ਜੀ ਗੁਰੂ ਘਰ।
ਆ ਬੀਬੀ ਚਾਬੀ
ਕਾਹਦੀ ਚਾਬੀ?
ਗੱਡੀ ਦੀ।
ਇੱਧਰ ਦੇ ਇੱਕ ਨਾ ਗਾਜਰਾਂ ਕਰਕੇ ਸ਼ਾਇਦ ਮੱਖੀਆਂ ਵੱਧ ਆਉਣਗੀਆਂ ਹੁਣ, ਅੰਦਰ ਹੀ ਜਾਣਾ ਪਊਗਾ ਜੀ ਮੈਨੂੰ ਉੱਠ ਕੇ, ਬਹੁਤ ਤੰਗ ਕਰਦੀਆਂ ਨੇ। ਲਓ ਜੀ, ਆਪਾਂ ਛਿੱਲ ਕੇ ਕੱਟ ਕੇ ਸਬਜ਼ੀ ਤਿਆਰ ਕਰ ਲਈਏ, ਫਿਰ ਤੜਕਾ। ਹੁਣ ਲਾਉਣੀ ਹੈ ਜੀ ਸਬਜ਼ੀ ਨੂੰ ਤੜਕਾ। ਇਹ ਆਲੂ ਗਾਜਰਾਂ ਆਪਾਂ ਕੱਟ ਲਈਆਂ ਨੇ, ਪਿਆਜ਼ ਵੀ ਕੱਟ ਲਏ। ਤੜਕਾ ਲਾਵਾਂਗੇ ਜੀ ਘਿਓ ਦਾ। ਗਾਜਰਾਂ ਨੂੰ ਕੱਟਣ ਨੂੰ ਟਾਈਮ ਲੱਗ ਜਾਂਦਾ ਜੀ, ਅੱਜ ਧਾਰਾਂ ਤੋਂ ਬਾਅਦ ਤੜਕਾ ਲਾ ਰਹੀ ਹਾਂ। ਅਦਰਕ ਥੋੜ੍ਹਾ ਹੀ ਪਾਵਾਂਗੇ ਜੀ, ਥੋੜ੍ਹੀ ਸਬਜ਼ੀ ਆਪਣੀ। ਇਹਦੇ ਵਿੱਚ ਹਰੀਆਂ ਮਿਰਚਾਂ ਨਹੀਂ ਪਾਉਂਦੀ ਜੀ ਮੈਂ, ਹਰੀਆਂ ਮਿਰਚਾਂ ਪਾਈਆਂ ਹੋਈਆਂ ਥੋੜ੍ਹੀਆਂ ਜਿਹੀਆਂ ਘੱਟ ਵਧੀਆ ਲੱਗਦੀਆਂ ਨੇ ਇਸ ਗਾਜਰਾਂ ਦੀ ਸਬਜ਼ੀ ਦੇ ਵਿੱਚ ਸੁੱਕੀਆਂ, ਜਾਂ ਤਾਂ ਪੀਸ ਕੇ ਪਾਈਆਂ ਜਾਣ ਜੀ, ਫਿਰ ਤਾਂ ਵਧੀਆ ਲੱਗਦੀਆਂ ਨੇ। ਤੇ ਇੱਥੇ ਮੈਂ ਨਾਲ ਦੀ ਨਾਲ ਆਵਾਜ਼ ਰਿਕਾਰਡ ਕਰ ਰਹੀ ਹਾਂ ਜੀ, ਵੋਇਸ ਓਵਰ ਕਰਨ ਦਾ ਟਾਈਮ ਨਹੀਂ ਹੈਗਾ ਅੱਜ, ਬਹੁਤ ਲੇਟ ਹੋ ਜਾਂਦੇ ਆ। ਧਾਰਾਂ ਚੋ ਕੇ ਆਉਂਦਿਆਂ ਤਾਂ ਹਨੇਰਾ ਹੋ ਜਾਂਦਾ ਜੀ, ਬਸ ਫਿਰ ਐਂ ਹੁੰਦਾ ਵੀ ਜਲਦੀ ਜਲਦੀ ਕੰਮ ਨਿਬੜ ਜਾਣ। ਘਿਓ ਆਪਣਾ ਹੋ ਗਿਆ ਗਰਮ, ਜੀਰਾ ਪਾ ਦਾਂਗੇ। ਤੇ ਨਾਲ ਹੀ ਆਪਾਂ ਪਿਆਜ਼ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਅਦਰਕ ਰਹਿ ਗਿਆ, ਕੁਛ ਮੈਂ ਚੀਰਤਾ ਉਹਦੇ ਵਿੱਚ, ਉਹ ਥੱਲੇ ਡਿੱਗ ਪਿਆ ਜੀ, ਧੋਣਾ ਪਊਗਾ ਹੁਣ। ਕਾਹਲੀ ਦੇ ਵਿੱਚ ਸਮਾਂ ਕੰਮ ਹੋਰ ਵੱਧ ਜਾਂਦਾ ਜੀ। ਪਹਿਲਾਂ ਟਮਾਟਰ ਚੀਰ ਲੈਂਦੇ ਹਾਂ, ਜਿਹੜਾ ਡਿੱਗ ਪਿਆ ਅਦਰਕ ਉਹਨੂੰ ਧੋ ਕੇ ਫਿਰ ਚੀਰਦੇ ਹਾਂ ਜੀ ਦੁਬਾਰੇ।
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਤੁਸੀਂ ਇੰਨੀ ਸਪੋਰਟ ਕਰ ਰਹੇ ਹੋ, ਬਹੁਤ ਵਧੀਆ ਪਿਆਰ ਦੇ ਰਹੇ ਹੋ ਸਾਰੀਆਂ ਵੀਡੀਓ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਚੁੱਲ੍ਹੇ ਵਾਲੀਆਂ ਵੀਡੀਓ ਨੂੰ ਜ਼ਿਆਦਾ ਪਿਆਰ ਦੇ ਰਹੇ ਹੋ ਜੀ ਤੁਸੀਂ, ਪਰ ਕਈ ਵਾਰੀ ਟਾਈਮ ਦੀ ਘਾਟ ਹੋਣ ਕਰਕੇ ਗੈਸ ਤੇ ਬਣਾਉਣੀ ਪੈ ਜਾਂਦੀ ਚੀਜ਼। ਦਿਨ ਛੋਟੇ ਨੇ ਜੀ, ਕੰਮ ਜ਼ਿਆਦਾ ਨੇ, ਤਾਂ ਕਰਕੇ ਜਲਦੀ ਦਾ ਹੋ ਜਾਂਦਾ ਬਸ ਵੀ ਗੈਸ ਤੇ ਜਲਦੀ ਬਣ ਜੂ ਚੀਜ਼। ਇਹ ਅਦਰਕ ਨੂੰ ਧੋ ਲੈਂਦੀ ਹਾਂ ਮੈਂ। ਅੱਜ ਅੱਗ ਵੀ ਮਿੱਠੀ ਜਿਹੀ ਚੱਲਦੀ ਹੈ, ਹਜੇ ਧੁਖਿਆ ਨਹੀਂ ਚੁੱਲ੍ਹਾ। ਲੇਟ ਕਰਕੇ ਹੋ ਗਿਆ ਜੀ, ਨਹੀਂ ਤਾਂ ਹਰੀਆਂ ਮਿਰਚਾਂ ਤੇ ਅਦਰਕ ਕੁੱਟ ਕੇ ਪਾ ਦੇਣਾ ਸੀਗਾ ਕੁੰਡੇ ਸੋਟੇ ਨਾਲ। ਲਓ ਜੀ, ਟਮਾਟਰ ਦੇ ਨਾਲ ਹੀ ਆਪਾਂ ਨੂਣ ਪਾ ਦਿੰਦੇ ਹਾਂ ਜੀ, ਜਲਦੀ ਹੋ ਜੂ ਤੜਕਾ ਆਪਣਾ। ਨੂਣ ਮਿਰਚ ਥੋੜਾ ਜਿਹਾ ਗਾਜਰਾਂ ਦੀ ਸਬਜ਼ੀ 'ਚ ਮੈਂ ਤੇਜ਼ ਹੀ ਪਾਉਂਦੀ ਹੁੰਦੀ ਹਾਂ। ਪਿਆਜ਼ ਵੀ ਆਪਾਂ ਛੋਟੇ ਛੋਟੇ ਪਾਏ ਨੇ ਜੀ, 2 ਪਿਆਜ਼, ਜ਼ਿਆਦਾ ਨਹੀਂ ਪਾਏ ਹੈਗੇ, ਫਿਰ ਜ਼ਿਆਦਾ ਮਿੱਠੀ ਜਿਹੀ ਹੋ ਜਾਂਦੀ ਹੈ ਸਬਜ਼ੀ। ਪਿਆਜ਼ ਪਾਉਂਦੇ ਜ਼ਰੂਰ ਹੁੰਦੇ ਆ ਜੀ, ਪਿਆਜ਼ਾਂ ਬਿਨਾਂ ਫਿਰ ਵਧੀਆ ਨਹੀਂ ਲੱਗਦੀ ਸਬਜ਼ੀ, ਤੜਕਾ ਲਾਉਂਦੇ ਆ। ਇੱਕ ਪਹਿਲਾਂ ਕਮੈਂਟ ਆਇਆ ਸੀਗਾ ਕਿਸੇ ਭੈਣ ਦਾ, ਉਹ ਕਹਿੰਦੇ ਸੀਗੇ ਵੀ ਬਿਨਾਂ ਪਿਆਜ਼ ਤੋਂ ਤੜਕਾ ਲਾਓ ਗਾਜਰਾਂ ਦੀ ਸਬਜ਼ੀ ਨੂੰ, ਫਿਰ ਵਧੀਆ ਬਣਦਾ, ਕਰਾਰੀ ਬਣ ਜਾਂਦੀ ਹੈ ਜੀ ਮਤਲਬ। ਪਰ ਆਪਾਂ ਨੂੰ ਆਦਤ ਪਈ ਹੋਈ ਹੈ ਜੀ ਤੜਕਾ ਲਾਉਣ ਦੀ, ਤੜਕੇ ਤੋਂ ਬਿਨਾਂ ਫਿਰ ਵਧੀਆ ਨਹੀਂ ਲੱਗਦੀ ਚੀਜ਼। ਇਹ ਅਦਰਕ ਆਪਾਂ ਰੱਖ ਦਿੰਦੇ ਹਾਂ ਜੀ। ਅਚਾਰ ਪਾਉਣ ਨੂੰ ਇਹੋ ਜਿਹਾ ਅਦਰਕ ਕਦੀ ਮਿਲਦਾ ਜੀ, ਇਹਦੇ ਵਿੱਚ ਵਾਲ ਬਿਲਕੁਲ ਨਹੀਂ ਹੈਗੀ, ਕੱਚਾ ਅਦਰਕ ਹੈ। ਜਿਹੜਾ ਵਾਲਾਂ ਵਾਲਾ ਹੁੰਦਾ ਉਹਦਾ ਅਚਾਰ ਵਧੀਆ ਨਹੀਂ ਖਾਧਾ ਨਹੀਂ ਜਾਂਦਾ ਜੀ, ਵਧੀਆ ਖਰਾਬ ਤਾਂ ਨਹੀਂ ਹੁੰਦਾ, ਖਾਣ 'ਚ ਔਖਾ ਹੁੰਦਾ।
ਇਹ ਥੋੜਾ ਜਿਹਾ ਡੱਕਾ ਹੋਰ ਤਰ੍ਹਾਂ ਦਾ ਨਾ, ਅੱਜ ਅੱਗ ਨਹੀਂ ਮੱਚ ਰਹੀ ਆਪਣੀ। ਇੱਥੇ ਬਾਅਦ ਦੇ ਵਿੱਚ ਮੈਂ ਸਬਜ਼ੀ ਬਣੀ ਤੋਂ ਜੀ, ਜਿੰਨਾ ਚਿਰ ਸਬਜ਼ੀ ਬਣੂਗੀ ਮੈਂ ਹੋਰ ਕੰਮ ਕਰ ਲੂੰਗੀ ਰਸੋਈ 'ਚ, ਤੇ ਬਾਅਦ ਦੇ ਵਿੱਚ ਮੱਕੀ ਦੀਆਂ ਰੋਟੀਆਂ ਬਣਾ ਲਾਂਗੇ ਇੱਥੇ ਆਪਾਂ, ਜਦ ਤੱਕ ਅੱਗ ਵਧੀਆ ਹੋ ਜੂਗੀ ਚੁੱਲ੍ਹੇ 'ਚ। ਇਹ ਡੱਕਾ ਨਹੀਂ ਵਧੀਆ ਹੈਗਾ, ਅੱਜ ਅੱਗ ਨਹੀਂ ਮੱਚਣ ਦਿੰਦਾ। ਹੁਣ ਮੱਚੂਗੀ। ਪਤਲੇ ਡੱਕੇ ਥੱਲੇ ਕਰਤੀ ਵੀ ਆਪਾਂ। ਸਵੇਰੇ ਤਾਂ ਅੱਜ ਠੰਡ ਸੀਗੀ ਜੀ ਬਹੁਤ, ਧੁੰਦ ਵੀ ਪਈ ਹੋਈ ਸੀ, ਪਰ ਹੁਣ ਨਹੀਂ ਇੰਨੀ ਠੰਡ ਹੈਗੀ। ਦਿਨ ਨੂੰ ਗਰਮੀ, ਸੌਰੀ, ਹਵਾ ਤੇਜ਼ ਚੱਲਦੀ ਸੀਗੀ, ਧੁੱਪੇ ਤਾਂ ਗਰਮੀ ਆਉਂਦੀ ਸੀ ਇੰਨੀ। ਅੱਜ ਧੁੱਪ ਤੇਜ਼ ਨਿਕਲੀ ਸੀ। ਮਿਰਚ ਤੇ ਹਲਦੀ ਵੀ ਪਾ ਲੈਂਦੇ ਹਾਂ। ਮਿਰਚ ਵੀ ਥੋੜੀ ਜਿਹੀ ਤੇਜ਼ ਹੀ ਪਾਵਾਂਗੇ ਤੇ ਹਲਦੀ, ਗਾਜਰਾਂ ਦੀ ਸਬਜ਼ੀ ਦੇ ਵਿੱਚ ਹਲਦੀ ਮੈਂ ਘੱਟ ਪਾਉਂਦੀ ਹੁੰਦੀ ਹਾਂ ਜੀ, ਲਾਲ ਜਿਹੀ ਸਬਜ਼ੀ ਵਧੀਆ ਲੱਗਦੀ ਹੈ। ਲਓ ਜੀ, ਤੜਕਾ ਆਪਣਾ ਤਿਆਰ ਹੈ। ਬਣ ਤਾਂ ਇਹ ਛੇਤੀ ਜਾਂਦੀ ਹੈ ਜੀ ਸਬਜ਼ੀ, ਟਾਈਮ ਨਹੀਂ ਲੱਗਦਾ ਹੈਗਾ ਇਹਨੂੰ ਅੱਜ ਕੋਈ ਬਣਨ ਨੂੰ ਇੰਨਾ।
ਜਿੰਨੇ ਟਾਈਮ ਦੇ ਵਿੱਚ ਮੈਂ ਆਟਾ ਗੁੰਨ ਕੇ ਲਿਆਉਂਗੀ ਜੀ ਤੇ ਦੁੱਧ ਸਾਂਭ ਆਉਂਗੀ, ਦੁੱਧ ਬਾਲਟੀ 'ਚ ਪਿਆ ਆਪਣਾ ਘਰ ਵਾਲਾ ਜੀ। ਭਾਂਡੇ ਧੋ ਦਾਂਗੀ, ਦੋ ਕੁ ਦੁੱਧ ਵਾਲੇ ਹੋਣਗੇ ਜਿਹੜੇ, ਜਦ ਨੂੰ ਆਪਣੀ ਸਬਜ਼ੀ ਬਣ ਜੂਗੀ ਆਉਂਦਿਆਂ ਤੱਕ। ਬਣੀ ਤਾਂ ਅੱਜ ਨਹੀਂ ਦਿਖਾਈ ਜਾਣੀ ਜੀ ਸਬਜ਼ੀ, ਫਿਰ ਹਨੇਰਾ ਜ਼ਿਆਦਾ ਹੋ ਜੂਗਾ। ਆਪਣੇ ਕੋਲ ਐਕਸਟਰਾ ਵੀਡੀਓ ਨਹੀਂ ਬਣੀ ਹੁੰਦੀ ਕੋਈ, ਡੇਲੀ ਉਹੀ ਬਣਾਉਂਦੇ ਆ ਤੇ ਉਹੀ ਪਾ ਦਿੰਦੇ ਆ ਜੀ। ਕਦੇ ਹੀ ਹੁੰਦਾ ਵੀ ਬਣੀ ਹੁੰਦੀ ਹੈ, ਤਾਂ ਕਰਕੇ ਫਿਰ ਦਿਖਾਈ ਨਹੀਂ ਜਾਣੀ ਜੀ, ਫਿਰ ਜ਼ਿਆਦਾ ਹਨੇਰਾ ਹੋ ਜੂਗਾ। ਲਓ ਜੀ, ਆਪਾਂ ਇਹ ਸਬਜ਼ੀ ਵੀ ਪਾ ਦਿੰਦੇ ਹਾਂ ਵਿੱਚ। ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ ਇਹਨੂੰ ਆਪਾਂ। ਸੇਕ ਮੀਡੀਅਮ ਹੀ ਰੱਖਾਂਗੇ ਤੇ ਬਾਅਦ ਦੇ ਵਿੱਚ ਇਹਦੇ ਵਿੱਚ ਮੈਂ ਹਰਾ ਧਨੀਆ ਪਾ ਦੂੰਗੀ ਜੀ ਕੱਟ ਕੇ ਉੱਪਰ।
ਇੱਧਰ ਧਰ ਦਿੰਦੀ ਹਾਂ ਜੀ ਦੁੱਧ ਉਬਾਲੀ ਆਉਣ ਲਈ ਤੇ ਨਾਲ ਇੱਥੇ ਆਟਾ ਗੁੰਨ ਲੂੰਗੀ। ਅੱਜ ਦੀ ਵੀਡੀਓ ਆਪਣੀ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਆ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।